ਸਾਰੇ ਪਹਿਲਾਂ ਤਾਂ ਮੀਡੀਆ ਦਾ ਬਹੁਤ-ਬਹੁਤ ਸ਼ੁਕਰੀਆ ਅਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮੇਂ ਕੱਢ ਕੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਸਾਰੇ ਜਣੇ ਆਏ ਹੈ। ਅੱਜ ਦਾ ਮੁੱਦਾ ਇੱਕ ਬੜਾ ਹੀ ਇੰਪੋਰਟੈਂਟ ਆਪਣੇ ਪੰਜਾਬ ਨਾਲ ਰਿਲੇਟ ਕੀਤਾ ਹੋਇਆ ਮੁੱਦਾ ਹੈਗਾ ਹੈ। ਤੁਹਾਨੂੰ ਸਾਰਿਆਂ ਨੂੰ ਧਿਆਨ ਹੋਊਗਾ, ਜਦੋਂ ਭਗਵੰਤ ਮਾਨ ਜੀ ਨੇ ਆਪਣੀ ਕੁਰਸੀ ਐਜ਼ ਅ ਸੀਐਮ ਪੰਜਾਬ ਲਿੱਤੀ ਸੀਗੀ ਤੇ ਰਾਉਂਡ ਅਬਾਊਟ ਪੰਦਰਾਂ ਵੀਹ ਦਿਨ ਬਾਅਦ ਇੱਕ ਦਿਨ ਸਡਨਲੀ ਉੱਠ ਕੇ ਉਹ ਆਫਿਸ 'ਚ ਬੈਠ ਕੇ ਇੱਕ ਸਪੀਚ ਦਿੰਦੇ ਹੈ, ਜਿਹਦੇ ਵਿੱਚ ਉਹਨਾਂ ਨੇ ਮੋਦੀ ਸਾਹਿਬ ਵੱਲੋਂ ਇੱਕ ਲਿੱਤਾ ਹੋਇਆ ਡਿਸੀਜਨ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਇੱਥੇ ਇੱਕ ਟੈਕਸਟਾਈਲ ਪਾਰਕ ਬਣਾਵਾਂਗੇ ਜਿਹਦੇ ਵਿੱਚ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਉਹਨਾਂ ਨੇ ਸਡਨਲੀ ਸਵੇਰ ਉੱਠ ਕੇ ਘੋਸ਼ਿਤ ਕਰਦੇ ਹੋਏ ਕਿਹਾ ਕਿ ਅਸੀਂ ਇੱਥੇ ਉਹ ਟੈਕਸਟਾਈਲ ਪਾਰਕ ਨਹੀਂ ਬਣਨ ਦੇਵਾਂਗੇ, ਅਸੀਂ ਉਹਨਾਂ ਨੂੰ ਕੋਈ ਜ਼ਮੀਨ ਨਹੀਂ ਦੇਵਾਂਗੇ, ਅਸੀਂ ਆਪਣੇ ਖੇਤ ਖਲਿਆਣ, ਆਪਣੀ ਜਿਹੜੀ ਨੈਚੁਰਲ ਹੈਬੀਟੇਟ ਹੈਗੀ ਹੈ, ਜਿਹੜੇ ਸਾਡੇ ਖੇਤ ਹੈਗੇ ਹੈ, ਸਾਡੇ ਜੰਗਲ ਹੈਗੇ ਆ, ਅਸੀਂ ਕਿਸੇ ਨੂੰ ਉੱਥੇ ਇੰਡਸਟਰੀ ਨਹੀਂ ਲਗਾਉਣ ਦੇਵਾਂਗੇ। ਹੁਣੀ ਇਹਨਾਂ ਨੇ ਖੁਦ ਹੀ ਇਹਨਾਂ ਦੀ ਕੈਬਨਿਟ ਬੈਠ ਕੇ ਖੁਦ ਹੀ ਇਹਨਾਂ ਦੇ ਸਾਰੇ ਬੰਦੇ ਜਿਹੜੇ ਦਿੱਲੀਓਂ ਕੱਢੇ ਗਏ ਹੈ, ਜੇਲ੍ਹ ਚੋਂ ਜਿਹੜੇ ਬੇਲ ਲੈ ਕੇ ਬਾਹਰ ਆਏ ਹੋਏ ਹੈ, ਬੈਠ ਕੇ ਉਹਨਾਂ ਨੇ ਇੱਕ ਪੰਜਾਬ ਤੇ ਜਿਸ ਤਰੀਕੇ ਨਾਲ ਸਾਡੇ ਕਿਸਾਨਾਂ ਦਾ, ਲੋਕਾਂ ਦਾ ਜਿਸ ਤਰ੍ਹਾਂ ਦਾ ਦੁਰਉਪਯੋਗ ਕਰਨ ਦੀ ਇਹਨਾਂ ਨੇ ਪਲੈਨਿੰਗ ਕੀਤੀ ਹੈ, ਉਹ ਚੀਜ਼ ਇੱਕ ਨਵੀਂ ਨਿਕਲ ਕੇ ਬਾਹਰ ਆਈ ਹੈ। ਭਗਵੰਤ ਮਾਨ ਜੀ ਨੇ ਤੇ ਇਹਨਾਂ ਦੀ ਦਿੱਲੀ ਤੋਂ ਨਿਕਲੇ ਹੋਏ ਇਹਨਾਂ ਦੇ ਸਾਰੇ ਸਿਪਾਹ ਸਲਾਰਾਂ ਨੇ ਪੰਜਾਬ 'ਚ ਰਾਉਂਡ ਅਬਾਊਟ ਪੱਚੀ ਹਜ਼ਾਰ ਅੱਠ ਸੌ ਏਕੜ ਪੱਚੀ ਹਜ਼ਾਰ ਅੱਠ ਸੌ ਏਕੜ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਬਣਾਇਆ ਇਹਨਾਂ ਨੇ, ਜਿਹੜੀ ਕਿ ਜ਼ਮੀਨ ਆ ਕਹਿੰਦੇ ਅਸੀਂ ਐਕਵਾਇਰ ਕਰਕੇ ਅਸੀਂ ਕੋਈ ਅਰਬਨ ਅਸਟੇਟ ਬਣਾਵਾਂਗੇ। ਤੁਹਾਨੂੰ ਮੈਂ ਇੱਕ ਵੀਡੀਓ ਵੀ ਦਿਖਾਊਂਗਾ ਜਿਹਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਇਹਨਾਂ ਦੇ ਮੰਤਰੀ ਚੀਮਾ ਸਾਹਿਬ ਕਹਿੰਦੇ ਹੈ ਕਿ ਅਸੀਂ ਜ਼ਮੀਨ ਅਕਵਾਇਰ ਕਰਕੇ ਅਰਬਨ ਅਸਟੇਟ ਬਣਾਵਾਂਗੇ, ਲੋਕਾਂ ਲਈ ਰਹਿਣ ਲਈ ਘਰ ਬਣਾਵਾਂਗੇ ਜਾਂ ਅਸੀਂ ਕਿਸੇ ਹੋਰ ਚੀਜ਼ ਲਈ ਵੀ ਯੂਜ਼ ਕਰਾਂਗੇ।
ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਕਮਰਸ਼ੀਅਲ ਅਦਾਰੇ ਨੂੰ ਵੇਚਣਾ ਚਾਹੁੰਦਾਗਾ, ਚਾਹੇ ਕਿਸੇ ਰੀਅਲ ਅਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ, ਤਾਂ ਲਗਭਗ ਜੇ ਮੰਨ ਲਓ ਇੱਕ ਕਰੋੜ ਰੁਪਏ ਰੇਟ ਆ, ਤਾਂ ਜੇ ਅਸੀਂ ਲੈਂਡ ਐਕੁਜੀਸ਼ਨ ਕਰਾਂਗੇ, ਜੇਕਰ ਅਸੀਂ ਉਸ ਜ਼ਮੀਨ ਨੂੰ ਅਕਵਾਇਰ ਕਰਕੇ ਵੇਚਾਂਗੇ ਘਰ ਬਣਾਉਣ ਲਈ, ਚਾਹੇ ਹਾਊਸਿੰਗ ਲਈ ਵੇਚੀਏ, ਚਾਹੇ ਇੰਡਸਟਰੀ ਲਈ ਵੇਚੀਏ ਜਾਂ ਕਿਸੇ ਹੋਰ ਪਰਪਸ ਲਈ, ਤਾਂ।
ਕਿਹੜੀ ਚੀਜ਼ ਲਈ ਯੂਜ਼ ਕਰਾਂਗੇ, ਹੋਰ ਕਿਹੜੀ ਚੀਜ਼ ਲਈ ਉਸ ਜ਼ਮੀਨਾਂ ਨੂੰ ਐਕਵਾਇਰ ਕਰਕੇ ਯੂਜ਼ ਕੀਤਾ ਜਾਊਗਾ, ਉਹ ਤਾਂ ਇਹਨਾਂ ਨੇ ਕਿਸੇ ਵੀ ਡਿਸਕ੍ਰਿਪਸ਼ਨ 'ਚ ਨਹੀਂ ਦਿੱਤਾ।
ਸਾਡੀ ਸਾਡਾ ਪੰਜਾਬ ਇੱਕ ਕਿਸਾਨੀ ਖੇਤਰ ਮੰਨਿਆ ਜਾਂਦਾ ਹੈ। ਸਾਡੇ ਪੰਜਾਬ ਦੀ ਜਿਹੜੀ ਪਹਿਚਾਣ ਪੂਰੇ ਹਿੰਦੁਸਤਾਨ 'ਚ ਹੈਗੀ ਹੈ, ਇੱਕ ਤਰ੍ਹਾਂ ਦਾ ਅਸੀਂ ਫੂਡ ਸੋਰਸ ਦੀ ਸਾਡੀ ਪਹਿਚਾਣ ਕੀਤੀ ਗਈ ਹੈ। ਸਾਡੇ ਪੰਜਾਬ ਦੀ ਜਿਹੜੀ ਧਰਤੀ ਫਰਟਾਈਲ ਧਰਤੀ ਮੰਨੀ ਜਾਂਦੀ ਹੈ ਵੀ ਜੋ ਕਣਕ, ਜੋ ਇੱਥੇ ਚਾਵਲ, ਜੋ ਇੱਥੇ ਫਸਲ ਹੁੰਦੀ ਹੈ, ਜੋ ਇੱਥੇ ਉਪਜਾਊ ਚੀਜ਼ਾਂ ਹੋ ਸਕਦੀਆਂ, ਉਹ ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਹੋ ਸਕਦੀਆਂ, ਸਿਰਫ ਪੰਜਾਬ 'ਚ ਹੀ ਹੋ ਸਕਦੀਆਂ। ਆਹ ਚੀਜ਼ਾਂ ਦੇਖਦੇ ਹੋਏ ਇਹਨਾਂ ਨੇ ਸਾਡੇ ਕਿਸਾਨਾਂ ਤੋਂ ਜ਼ਮੀਨ ਹਥਿਆਣ ਦਾ ਇੱਕ ਪੂਰਾ ਰੋਡ ਮੈਪ ਤਿਆਰ ਕੀਤਾ ਹੈਗਾ, ਜਿਹਦੇ ਵਿੱਚ ਮੋਗਾ 'ਚ ਵੀ ਪੰਜ ਸੌ ਬਿਆਲੀ ਏਕੜ ਜ਼ਮੀਨ ਰਾਉਂਡ ਅਬਾਊਟ ਸੱਤਰ ਪਿੰਡਾਂ ਚੋਂ ਇਹਨਾਂ ਨੇ ਐਕਵਾਇਰ ਕਰਨੀ ਹੈ। ਸਾਡਾ ਜਿਹੜਾ ਨੈਚੁਰਲ ਹੈਬਿਟੇਟ ਹੈਗਾ, ਸਾਡਾ ਜਿਹੜਾ ਇੱਥੇ ਫਾਰਮਿੰਗ ਦਾ ਸਾਡਾ ਕਲਚਰ ਹੈਗਾ, ਖੇਤ ਖਲਿਆਣ ਹੈਗਾ, ਜਿਹੜਾ ਰੰਗੀਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀਗੇ, ਉਸ ਜਗ੍ਹਾ ਤੇ ਕੰਕਰੀਟ ਦੇ ਘਰ, ਕੰਕਰੀਟ ਦੀਆਂ ਬਿਲਡਿੰਗਸ, ਲੁੱਕ ਦੀਆਂ ਮਲੀਆਂ ਹੋਈਆਂ ਸੜਕਾਂ, ਜਿਹਦੇ ਵਿੱਚ ਆਲਰੇਡੀ ਆਪਾਂ ਜਿਸ ਤਰੀਕੇ ਦੀ ਗਰਮੀ ਝੱਲਦੇ ਪਏ ਹੈ, ਤੁਸੀਂ ਸੋਚੋ ਆਉਣ ਵਾਲੇ ਸਮੇਂ 'ਚ ਕੀ ਹਾਲ ਹੋਊਗਾ। ਸਾਡਾ ਛੋਟਾ ਕਿਸਾਨ ਜਿਹਦੇ ਕੋਲੇ ਇੱਕ ਏਕੜ, ਦੋ ਏਕੜ, ਤਿੰਨ ਏਕੜ ਜਗ੍ਹਾ ਹੈ, ਅਗਰ ਉਹਦੀ ਜ਼ਮੀਨ ਆ ਕਿਸੇ ਤਰੀਕੇ ਨਾਲ ਹਥਿਆ ਲੈਂਦੇ ਹੈ ਤਾਂ ਉਹ ਕੀ ਕੰਮ ਕਰੂਗਾ? ਉਹਦੇ ਬੱਚੇ ਅੱਗੇ ਜਾ ਕੇ ਕੀ ਕੰਮ ਕਰਨਗੇ? ਜਿਹੜੇ ਇਹਨਾਂ ਨੇ ਪ੍ਰੋਮਿਸ ਕੀਤੇ ਸੀਗੇ ਵੀ ਅਸੀਂ ਇੱਥੇ ਰੋਜ਼ਗਾਰ ਲੈ ਕੇ ਆਵਾਂਗੇ, ਅਸੀਂ ਇੱਥੇ ਫੈਕਟਰੀਆਂ ਲਗਾਵਾਂਗੇ, ਅਸੀਂ ਇੱਥੇ ਰੋਜ਼ਗਾਰ ਦੇ ਨਵੇਂ ਸਾਧਨ ਜਨਰੇਟ ਕਰਾਂਗੇ, ਉਹ ਤਾਂ ਇਹਨਾਂ ਤੋਂ ਜਨਰੇਟ ਹੋਏ ਨਹੀਂ। ਜਿਹੜਾ ਰੋਜ਼ਗਾਰ ਅਸੀਂ ਕਰਕੇ ਸਾਡੇ ਕਿਸਾਨ ਆਪਣੀ ਖੇਤੀ ਕਰਕੇ ਜਿਸ ਤਰੀਕੇ ਨਾਲ ਆਪਣਾ ਰੋਜ਼ਗਾਰ ਚਲਾਉਂਦੇ, ਆਪਣਾ ਘਰ ਚਲਾਉਂਦੇ ਹੈ, ਇਹਨਾਂ ਨੇ ਉਹ ਵੀ ਚੀਜ਼ਾਂ ਹਥਿਆਣ ਦਾ ਇੱਕ ਨਵਾਂ ਏਜੰਡਾ ਬਣਾ ਲਿਆ ਹੈਗਾ। ਪੱਚੀ ਹਜ਼ਾਰ ਏਕੜ ਜ਼ਮੀਨ ਤੁਸੀਂ ਇਮੇਜਿਨ ਕਰ ਸਕਦੇ ਹੋ? ਚੰਡੀਗੜ੍ਹ ਸਾਰਾ ਏਰੀਆ ਰਾਉਂਡ ਅਬਾਊਟ ਦਸ ਹਜ਼ਾਰ ਅੱਠ ਸੌ ਕੁਛ ਏਕੜ ਦਾ ਏਰੀਆ ਹੈ ਸਾਰਾ ਚੰਡੀਗੜ੍ਹ। ਕਿੰਨੇ ਸਾਲ ਹੋ ਗਏ ਚੰਡੀਗੜ੍ਹ ਨੂੰ ਡਿਵੈਲਪ ਹੁੰਦੇ, ਹੋਰ ਵੀ ਡਿਵੈਲਪਡ ਹੋ ਗਿਆ ਹੈਗਾ। ਤਾਂ ਹੁਣ ਤੁਸੀਂ ਆਹ ਅੰਦਾਜ਼ਾ ਲਗਾਓ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਲਏਂਗੇ, ਉਹ ਕਿੰਨੇ ਸਾਲਾਂ 'ਚ ਡਿਵੈਲਪ ਹੋਊਗੀ, ਕਿੰਨੀਆਂ ਡਿਕੇਡਸ, ਮਤਲਬ ਵੀਹ ਸਾਲ, ਤੀਹ ਸਾਲ, ਚਾਲੀ ਸਾਲ, ਕਿੰਨੇ ਸਾਲਾਂ 'ਚ ਜਾ ਕੇ ਉਹ ਡਿਵੈਲਪ ਹੋਊਗੀ, ਕਿੰਨੇ ਸਾਲਾਂ 'ਚ ਉੱਥੇ ਜਾ ਕੇ ਆਬਾਦੀ ਹੋਣੀ ਸ਼ੁਰੂ ਹੋਊਗੀ ਤੇ ਕਿੰਨੇ ਸਾਲਾਂ 'ਚ ਉਹ ਜ਼ਮੀਨ ਇੱਕ ਰਹਿਣ ਦੇ ਲਾਇਕ ਹੋਊਗੀ। ਓਨੇ ਸਾਲਾਂ 'ਚ ਜਿਹੜੇ ਕਿਸਾਨਾਂ ਤੋਂ ਜ਼ਮੀਨ ਲਿੱਤੀ ਜਾਊਗੀ, ਅਕਵਾਇਰ ਕੀਤੀ ਜਾਊਗੀ, ਉਹਨਾਂ ਦਾ ਰੋਜ਼ਗਾਰ ਵੀ ਬੰਦ ਹੋ ਜਾਊਗਾ, ਉਹਨਾਂ ਨੂੰ ਰਹਿਣ ਦੀ ਜਗ੍ਹਾ ਵੀ ਨਹੀਂ ਮਿਲੂਗੀ।
ਸਰਕਾਰ ਨੇ ਜ਼ਮੀਨ ਹਥਿਆਣ ਦਾ ਕੋਈ ਵੀ ਲਾਅ ਨਹੀਂ ਬਣਾਇਆ ਹੈਗਾ। ਸਰਕਾਰ ਨੇ ਜ਼ਮੀਨ ਲੈਣ ਦਾ ਕੋਈ ਇੱਕ ਰੋਡ ਮੈਪ, ਇੱਕ ਪ੍ਰੋਪਰ ਗ੍ਰਾਫ ਵੀ ਨਹੀਂ ਤਿਆਰ ਕੀਤਾ। ਜ਼ਮੀਨ ਜਦੋਂ ਇਹ ਜਿਹੇ ਬੜੇ ਡਿਸੀਜਨ ਲਿੱਤੇ ਜਾਂਦੇ ਹੈ ਤੇ ਇੱਕ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ ਹੈ, ਜਿਹਦੇ ਵਿੱਚ ਸਾਰੇ ਪਾਰਟੀਆਂ ਦੇ ਲੋਕ, ਵਿਪਕਸ਼ ਦੇ ਲੋਕ ਸਾਰੇ ਬੈਠ ਕੇ ਇੱਕ ਤਰ੍ਹਾਂ ਦਾ ਡਿਸੀਜਨ ਲੈਂਦੇ ਹੈ, ਜਿਹਦੇ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਕੁਐਸਚਨ ਮਾਰਕ, ਕੁਐਸਚਨਸ ਰੇਜ਼ਿੰਗ ਸਾਰਾ ਕੁਝ ਪੁੱਛ ਕੇ ਫਿਰ ਇੱਕ ਪ੍ਰੋਪਰ ਰੋਡ ਮੈਪ ਤਿਆਰ ਕਰਕੇ ਇੱਕ ਇੰਪਲੀਮੈਂਟੇਸ਼ਨ ਐਕਟ ਬਣਾਇਆ ਜਾਂਦਾ ਹੈ, ਜਿਹਦੇ ਅਧੀਨ ਜਾ ਕੇ ਜੋ ਵੀ ਇਹਨਾਂ ਨੇ ਸਿਸਟਮ ਕਰਨਾ ਹੈਗਾ ਉਹਨੂੰ ਅਪਣਾਇਆ ਜਾਂਦਾ ਹੈ। ਪਰ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਤੇ ਇਹਦੇ ਵੱਡੇ ਆਕਾ ਅਰਵਿੰਦ ਕੇਜਰੀਵਾਲ ਜੀ ਨੇ ਕੋਈ ਇਹੋ ਜਿਹੀ ਮੀਟਿੰਗ ਨਹੀਂ ਕਾਲ ਕੀਤੀ। ਉਹਨਾਂ ਨੇ ਕਿਸੇ ਪਾਰਟੀ ਨਾਲ ਕੁਝ ਡਿਸਕਸ ਨਹੀਂ ਕੀਤਾ। ਸਿਸੋਦੀਆ ਸਾਹਿਬ, ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਰਿਆਂ ਨੇ, ਚਾਰ ਪੰਜ ਜਣਿਆਂ ਨੇ ਬੈਠ ਕੇ ਸਕੀਮ ਬਣਾਈ ਤੇ ਚੀਮਾ ਸਾਹਿਬ ਨੂੰ ਅੱਗੇ ਲਿਆ ਕੇ ਫਾਰਵਰਡ ਕਰਤੀ। ਮੈਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਕਿ ਸਾਡੇ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਵੀ ਉਹਨਾਂ ਨਾਲ ਵਿਲਿੰਗ ਨਹੀਂ ਹੋਏਗੇ। ਅਸੀਂ ਅੱਜ ਆਪਣੇ ਬੀਜੇਪੀ ਵੱਲੋਂ, ਸਟੇਟ ਵੱਲੋਂ, ਡਿਸਟ੍ਰਿਕਟ ਵੱਲੋਂ ਭਗਵੰਤ ਮਾਨ ਸਾਹਿਬ ਨੂੰ ਆਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਬਾਹਰੋਂ ਦਿੱਲੀ ਤੋਂ ਆਏ, ਇਹਨਾਂ ਨੇ ਤਾਂ ਦੁਬਾਰਾ ਉੱਥੇ ਹੀ ਚਲੇ ਜਾਣਾ ਹੈ, ਜਾਂ ਘਰਾਂ 'ਚ ਲੁਕ ਜਾਣਾ ਹੈ, ਜਾਂ ਜਿਹੜੇ ਬੇਲਾਂ ਤੋਂ ਆਏ ਹੋਏ ਆ ਉਹ ਦੁਬਾਰਾ ਉਹਨਾਂ ਨੇ ਜੇਲ੍ਹ 'ਚ ਚਲੇ ਜਾਣਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਪੰਜਾਬ 'ਚ ਹੀ ਰਹਿਣਾ, ਤੁਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਫੇਸ ਕਰਨਾ ਹੈ, ਤੁਸੀਂ ਉਹ ਕਿਸਾਨਾਂ ਨੂੰ ਫੇਸ ਕਰਨਾ ਹੈ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਦੇ ਕੇ ਤੁਹਾਨੂੰ ਅੱਜ ਸੀਐਮ ਬਣਾਇਆ ਹੈਗਾ। ਹਰ ਚੀਜ਼ ਜਿਹੜੀ ਸਾਡੇ ਕਿਸਾਨਾਂ ਦੇ ਹੱਕ 'ਚ ਹੋਣੀ ਚਾਹੀਦੀ ਹੈ, ਹਰ ਚੀਜ਼ ਆ ਸਾਡੇ ਕਿਸਾਨਾਂ ਦੇ ਅਗੇਂਸਟ ਕਰਦੇ ਪਏ ਹੈ। ਚਾਹੇ ਜ਼ਬਰਦਸਤੀ ਉਹਨਾਂ ਦਾ ਧਰਨਾ ਉਠਾਣਾ, ਲਾਠੀ ਚਾਰਜ ਕਰਨਾ, ਪਾਣੀਆਂ ਦੀ ਗੱਲ ਹੋਈ, ਪਾਣੀਆਂ ਦੀ ਸੁਰੱਖਿਆ ਨਹੀਂ ਆ ਕਰ ਪਾਏ, ਜ਼ਮੀਨਾਂ ਦੀ ਗੱਲ ਹੋਈ ਆ, ਜ਼ਮੀਨਾਂ ਦੀ ਸੁਰੱਖਿਆ ਨਹੀਂ ਕਰ ਪਾਏ, ਆ ਕੀ ਕਰਨਗੇ ਹੋਰ? ਸਾਡੀ ਅੱਜ ਜਿਹੜੀ ਰਿਕੁਐਸਟ ਹੈਗੀ ਹੈ ਉਹ ਸਰਕਾਰ ਨੂੰ ਹਿਦਾਇਤ ਵੀ ਹੈ, ਚੇਤਾਵਨੀ ਵੀ ਹੈ। ਆਉਣ ਵਾਲੇ ਸਮੇਂ 'ਚ ਜਨ ਅੰਦੋਲਨ ਦੇ ਰੂਪ 'ਚ ਆਹ ਚੀਜ਼ ਉਹਨਾਂ ਦੇ ਸਾਹਮਣੇ ਪੇਸ਼ ਹੋਊਗੀ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡੇ ਗਰੀਬ ਕਿਸਾਨਾਂ ਦਾ ਹੱਕ ਲੈਣਾ ਕੋਈ ਇੰਨਾ ਸੌਖਾ ਕੰਮ ਨਹੀਂ ਹੈਗਾ। ਅਸੀਂ ਪੰਜਾਬ ਜਿਹੜੀ ਇੱਕ ਫੂਡ ਸਪਲਾਈ ਦੇ ਨਾਮ ਤੇ ਜਾਣੇ ਜਾਂਦੇ ਹੈ, ਫਰਟਾਈਲ ਲੈਂਡ ਦੇ ਨਾਮ ਤੇ ਜਾਣੇ ਜਾਂਦੇ ਹੈ, ਆਪਣੀ ਕਿਸਾਨੀ ਦੇ ਨਾਮ ਤੇ ਜਾਣੇ ਜਾਂਦੇ ਹੈ, ਕਿਸੇ ਵੀ ਹਾਲ 'ਚ ਉਹਨੂੰ ਅਸੀਂ ਰੋਡ ਮੈਪ ਨੂੰ ਖਰਾਬ ਨਹੀਂ ਹੋਣ ਦੇਵਾਂਗੇ।
ਪੰਜਾਬ ਤੇ ਪੰਜਾਬ ਦੇ ਕਿਸਾਨ ਕਦੀ ਵੀ ਇਸ ਚੀਜ਼ ਨੂੰ ਕਬੂਲ ਨਹੀਂ ਕਰਨਗੇ ਕਿ ਜਿਸ ਤਰੀਕੇ ਨਾਲ ਆ ਸਰਕਾਰ ਆਪਣੀ ਮਨਮਾਨੀ ਕਰ ਰਹੀ ਹੈ ਤੇ ਕਿਸ ਤਰੀਕੇ ਨਾਲ ਸਰਕਾਰ ਸਾਡੀਆਂ ਜ਼ਮੀਨਾਂ ਹਥਿਆ ਕੇ ਉੱਥੇ ਆਪਣੇ ਆਪ ਆ ਕਿਸੇ ਹੋਰ ਵੱਡੇ ਆਕਾ ਨੂੰ ਵੇਚ ਕੇ ਅਰਬੋਂ ਰੁਪਇਆ ਕਮਾ ਕੇ ਦੋ ਨੰਬਰ ਦੇ ਪੈਸੇ ਇੱਕ 'ਚ ਕਨਵਰਟ ਕਰਨਾ ਚਾਹੁੰਦੀ ਹੈ। ਇਹਨਾਂ ਨੇ ਉੱਥੇ corporate hospitals, corporate schools, corporate culture ਲੈ ਕੇ ਆਣਾ, ਜਿਹੜਾ ਸਿਸਟਮ ਜਿਹੜੇ ਸਾਡੇ ਲੋਕ ਅਫੋਰਡ ਨਹੀਂ ਕਰ ਸਕਦੇ, ਆਹ ਸਿਸਟਮ ਉੱਥੇ ਉਹ ਕ੍ਰੀਏਟ ਕਰਨਗੇ ਤੇ ਅਸੀਂ ਦਰ ਦਰ ਦੀਆਂ ਠੋਕਰਾਂ ਖਾਵਾਂਗੇ। ਜਿਹੜੀ ਛਿਆਲੀ ਪਰਸੈਂਟ ਦੀ ਭਾਗੀਦਾਰੀ ਹੈ, ਤੁਸੀਂ ਸਾਰੇ ਸਮਝਦਾਰ ਹੋ, ਤੁਸੀਂ ਆਪਣਾ ਸਾਰੇ ਆਪਾਂ ਆਪਣੇ ਆਪਣੇ ਮਕਾਨਾਂ 'ਚ ਰਹਿੰਦੇ ਹੈ। ਜਿਹੜੀ ਰਜਿਸਟਰੀ ਜਿਹਦੇ ਨਾਮ ਹੋ ਗਈ ਤੇ ਉਹਦੇ ਵਿੱਚ ਦੂਜੇ ਦੀ ਭਾਗੀਦਾਰੀ ਹੁੰਦੀ ਹੈ। ਤੁਸੀਂ ਜਿਹੜੀ ਜ਼ਮੀਨ ਤੁਹਾਡੇ ਤੋਂ ਐਕਵਾਇਰ ਕਰ ਲਿੱਤੀ ਜਾਊਗੀ, ਦੁੰਨੇ ਕੇ ਜ਼ਮੀਨ ਐਕਵਾਇਰ ਹੋ ਰਹੀ ਹੈ, ਫਲਾਈਓਵਰ ਦੀ ਉੱਥੇ ਕਿਤੇ ਜ਼ਮੀਨ ਐਕਵਾਇਰ ਹੋ ਰਹੀ ਹੈ, ਜਿਹੜੀ ਜ਼ਮੀਨ ਐਕਵਾਇਰ ਹੋ ਗਈ ਤੁਹਾਡੀ ਉਸ 'ਚ ਭਾਗੀਦਾਰੀ ਕਿਸ ਤਰੀਕੇ ਨਾਲ ਹੋਏਗੀ?
ਪਰ ਉਹਨਾਂ ਨੇ ਕਿਹਾ ਐਗਰੀਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਵਿੱਚ ਲਿਖਿਆ ਜਾਵੇਗਾ, ਪ੍ਰਾਪਰਟੀ ਉਹਦੇ ਨਾਂ ਤੇ ਰਹੇਗੀ।
ਜ਼ਮੀਨ ਐਕਵਾਇਰਿੰਗ ਅਧਿਵੇਸ਼ਨ ਐਕਟ ਦੇ ਵਿੱਚ ਕਿਤੇ ਵੀ ਭਾਗੀਦਾਰੀ ਦਾ ਵਰਡ ਨਹੀਂ ਹੈਗਾ। ਬੋਲਣਾ ਤੇ ਉਹਨੂੰ ਪ੍ਰੈਕਟੀਕਲੀ ਕਰਨਾ ਪੋਸੀਬਲ ਨਹੀਂ ਹੈਗਾ। ਜਿਸ ਤਰੀਕੇ ਨਾਲ ਆ ਸਰਕਾਰ ਨੇ ਲੋਕਾਂ ਨੂੰ ਝਾਂਸਾ ਦੇ ਕੇ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਦੇਣਾ ਸੀ ਉਹ ਨਹੀਂ ਦੇ ਪਾਏ, ਉਸ ਤਰੀਕੇ ਨਾਲ ਆ ਝਾਂਸਾ ਦੇ ਕੇ ਭਾਗੀਦਾਰੀ ਕਿਸ ਰੂਪ ਚ ਕਹਿੰਦੇ ਆ ਵੀ ਅਸੀਂ ਉੱਥੇ ਢਾਈ ਸੌ ਗਜ਼ ਦਾ, ਡੇਢ ਸੌ ਗਜ਼ ਦਾ, ਦੋ ਸੌ ਗਜ਼ ਦਾ, ਸੌ ਗਜ਼ ਦਾ ਤੁਹਾਨੂੰ ਪਲਾਟ ਦੇ ਦਾਂਗੇ, ਉਹਦੇ ਵਿੱਚ ਤੁਹਾਡੀ ਛਿਆਲੀ ਪਰਸੈਂਟ ਭਾਗੀਦਾਰੀ ਹੋ ਜਾਊ, ਆਪਣਾ ਮਕਾਨ ਬਣਾ ਲਿਓ। ਜਿਹੜਾ ਕਿਸਾਨ ਖੁੱਲੇ ਮੈਦਾਨਾਂ 'ਚ ਰਹਿਣ ਦਾ ਆਦੀ ਹੈ, ਆਪਣੀ ਫਾਰਮਿੰਗ ਕਰਦਾ ਹੈ, ਉਹ ਕਿਵੇਂ ਡੇਢ ਸੌ ਗਜ, ਡੇਢ ਸੌ ਗਜ 'ਚ ਰਹਿ ਲੂਗਾ? ਉਹਦੇ ਬੱਚੇ ਜਿਹੜੀ ਜ਼ਮੀਨ ਉਹਦੀ ਵਿਕ ਜੂਗੀ, ਉਹਦੇ ਬੱਚੇ ਕਿੱਥੇ ਕਿਸਾਨੀ ਕਰਨਗੇ, ਉਹਦੇ ਬੱਚੇ ਕਿਹੜੀ ਫਸਲ ਉਗਾਏਂਗੇ ਤੇ ਕੀ ਕੰਮ ਕਰਨਗੇ? ਪਹਿਲਾਂ ਰੋਜ਼ਗਾਰ ਡਿਵੈਲਪ ਹੋਣਾ ਇੱਥੇ ਜ਼ਰੂਰੀ ਹੈ, ਜਿਸ ਨਾਲ ਬੱਚਿਆਂ ਨੂੰ ਕੰਮ ਲਗਾਇਆ ਜਾ ਸਕੇ। ਜ਼ਮੀਨ ਤੁਹਾਡੇ ਨਹੀਂ ਕੰਮ ਦੀ, ਬੰਜਰ ਭੂਮੀ ਨੂੰ ਤੁਸੀਂ ਕਨਵਰਟ ਕਰੋ। ਉੱਥੇ ਦੁਬਈ ਬੰਜਰ ਭੂਮੀ ਹੈ, ਉੱਥੇ ਕੁਝ ਵੀ ਨਹੀਂ ਹੁੰਦਾ ਸੀਗਾ, ਉਹਨਾਂ ਨੇ ਦੁਬਈ ਨੂੰ ਸਵਰਗ ਬਣਾਤਾ। ਸਾਡੀ ਤਾਂ ਪਹਿਲਾਂ ਹੀ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਹੈਗੀ ਹੈ, ਜਿੱਥੇ ਅਸੀਂ ਫਸਲ ਉਗਾਉਂਦੇ ਹਾਂ, ਲੋਕਾਂ ਦਾ ਪੇਟ ਭਰਦੇ ਹਾਂ ਤੇ ਅਸੀਂ ਉਹਦੇ ਵਿੱਚ ਹਰ ਘਰ 'ਚ ਅੰਨ ਪਹੁੰਚਾਉਂਦੇ ਹਾਂ, ਦੇਸ਼ ਦੇ ਹਰ ਕੋਨੇ 'ਚ ਅਸੀਂ ਅੰਨ ਪਹੁੰਚਾਉਂਦੇ ਹਾਂ। ਸਾਡੀਆਂ ਜ਼ਮੀਨਾਂ ਅਗਰ ਉਹ ਲਿੱਤੀਆਂ ਜਾਏਗੀਆਂ ਤੇ ਅਸੀਂ ਫਸਲ ਕਿੱਥੇ ਉਗਾਵਾਂਗੇ ਤੇ ਕੰਮ ਕੀ ਕਰਾਂਗੇ? ਇਸ ਤਰੀਕੇ ਨਾਲ ਜਿਹੜੀਆਂ ਆਹ ਝੂਠੀਆਂ ਚੀਜ਼ਾਂ ਆਹ ਜਦੋਂ ਲਾਲਚ ਦੇ ਕੇ, ਲਾਲਚ 'ਚ ਜਦੋਂ ਤੁਹਾਡੇ ਸੈਂਟੈਂਸ 'ਚ ਕਿਸੇ ਚੀਜ਼ ਦਾ ਲਾਲਚ ਆਉਂਦਾ ਹੈ, ਤੁਸੀਂ ਐਂ ਕਰੋ ਤੁਹਾਨੂੰ ਇਹਦਾ ਐਂ ਪ੍ਰੋਫਿਟ ਆਊਗਾ, ਤੁਹਾਨੂੰ ਪ੍ਰੋਫਿਟ ਨਹੀਂ ਆਉਣਾ ਹੈਗਾ। ਜਿਹੜੀ ਚੀਜ਼ ਤੁਹਾਡੇ ਹੱਥੋਂ ਨਿਕਲ ਜੂਗੀ ਤੁਹਾਡੇ ਹੱਥ ਨਹੀਂ ਲੱਗਣੀ ਹੈਗੀ। ਜਿਹੜੀ ਚੀਜ਼ ਸਰਕਾਰ ਨੇ, ਗਲਾਡਾ ਨੇ, ਲਾਡਾ ਨੇ ਅਗਰ ਆਪਣੇ ਹੱਥ 'ਚ ਲੈ ਲਈ, ਤੁਹਾਡੇ ਹੱਥ 'ਚ ਕੁਝ ਨਹੀਂ ਆਣਾ, ਸਿਰਫ ਜਿਹੜਾ ਉਹਦਾ ਸਰਕਲ ਰੇਟ ਹੋਊਗਾ ਉਹਦੀ ਪ੍ਰਾਈਸ ਆਊਗੀ। ਉਸ ਤੋਂ ਬਾਅਦ ਕੋਰਟ ਕਚਹਿਰੀ ਤੇ ਐਸਡੀਐਮ ਦੇ ਚੱਕਰ ਰਹਿ ਜਾਣਗੇ, ਉਸ ਤੋਂ ਬਾਅਦ ਕੁਝ ਨਹੀਂ ਅਵੇਲੇਬਲ।
ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਨੇ ਬਹੁਤ ਵਿਸਥਾਰ ਦੇ ਵਿੱਚ ਸਾਰਾ ਐਕਸਪਲੇਨ ਕਰ ਦਿੱਤਾ। ਮੈਂ ਉਸ ਗੱਲ ਤੇ ਸਾਰੀ ਤੇ ਨਹੀਂ ਜਾਣਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡੀ ਹੈਗੀ ਆ ਜਿਹੜੀ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ, ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਵਾਸਤੇ ਨਵਾਂ ਛੜਯੰਤਰ ਰਚਿਆ, ਉਹਦੇ ਤੇ ਅਸੀਂ ਗੱਲ ਕਰ ਰਹੇ ਹਾਂ। ਇਹ ਉਹ ਸਰਕਾਰ ਆ ਜਿਹੜੀ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ। ਇਹ ਉਹ ਸਰਕਾਰ ਆ ਜਿਹੜੀ ਕਹਿੰਦੀ ਸੀ ਅਸੀਂ ਕਿਸਾਨੀ ਦੇ ਹੱਕ ਦੇ ਵਿੱਚ ਖੜਨ ਵਾਲੇ ਕਿਸਾਨਾਂ ਦੇ ਪੁੱਤ ਹੈਗੇ ਆ। ਅੱਜ ਹਾਲਾਤ ਇਹ ਬਣ ਗਏ ਆ ਕਿ ਧਰਨਾ ਦੇ ਰਹੇ ਕਿਸਾਨਾਂ, ਜਿਨ੍ਹਾਂ ਨੂੰ ਇਹਨਾਂ ਨੇ ਪਿਛਲੀ ਧਰਨੇ 'ਚ ਜਾ ਜਾ ਕੇ ਲੰਗਰ ਵਰਤਾਇਆ, ਪ੍ਰਮੋਟ ਕੀਤਾ, ਦਿੱਲੀ 'ਚ ਕਿਹਾ ਤੁਹਾਨੂੰ ਆਹ ਦਵਾਂਗੇ, ਦਿੱਲੀ ਤੋਂ ਇਹਨਾਂ ਨੂੰ ਇੰਨਾ ਇੰਨਾ ਸਮਾਨ ਮੁਹੱਈਆ ਕੀਤਾ। ਸਾਰੇ ਧਰਨੇ ਲੁਆਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਸੀਗਾ ਔਰ ਇਸ ਵਾਰੀ 'ਚ ਵੀ ਸ਼ਾਇਦ ਇਵੇਂ ਹੀ ਸੀ। ਪਰ ਜਦੋਂ ਧਰਨਾ ਇਹਨਾਂ ਨੇ ਆ ਲੁਧਿਆਣੇ ਵਾਲੀ ਇਲੈਕਸ਼ਨ ਲੜਨੀ ਸੀ, ਵਪਾਰੀਆਂ ਨੇ ਕਹਿਤਾ ਸਾਨੂੰ ਆਉਣ ਜਾਣ 'ਚ ਦਿੱਕਤ ਆ, ਤੇ ਡਾਂਗਾ ਮਾਰ ਕੇ ਸਾਡੇ ਕਿਸਾਨਾਂ ਨੂੰ ਉੱਥੋਂ ਉਠਾਇਆ। ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੀਆਂ ਚਾਹ ਪੱਤੀਆਂ ਤੱਕ ਗਾਇਬ ਕਰਕੇ ਲੈ ਗਏ। ਸੋ ਇਹ ਸਿਤਮ ਝੱਲਿਆ ਕਿਸਾਨਾਂ ਨੇ। ਜਿਹੜੇ ਮੁੱਖ ਮੰਤਰੀ ਸਾਹਿਬ ਕਦੇ ਇਹ ਕਹਿੰਦੇ ਸੀ ਕਿ ਕਿਸਾਨ ਵਜ੍ਹਾ ਵੇਖ ਕੇ ਧਰਨਾ ਲਾਉਂਦੇ ਆ, ਮੁੜ ਕੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਪਹਿਲਾਂ ਇਹ ਵਜ੍ਹਾ ਦੇਖ ਕੇ ਧਰਨਾ ਲਾਉਂਦੇ ਸੀ, ਹੁਣ ਤਾਂ ਖਾਲੀ ਜਗ੍ਹਾ ਵੇਖ ਕੇ ਧਰਨਾ ਲਾ ਦਿੰਦੇ। ਸੋ ਉਹਦੇ ਤੋਂ ਵੀ ਅੱਗੇ ਜਾਂਦਿਆਂ ਹੋਇਆਂ ਅੱਜ ਹਾਲਾਤ ਇਹ ਬਣਾ ਦਿੱਤੇ ਇਹਨਾਂ ਨੇ ਕਿ ਪੰਜਾਬ ਦੇ ਵਿੱਚ, ਜਿਹਨੂੰ ਪੰਜਾਬ ਨੂੰ ਅਸੀਂ ਐਗਰੀਕਲਚਰ ਸਟੇਟ ਕਹਿੰਦੇ ਆ, ਜਿਸ ਪੰਜਾਬ ਦੇ ਵਿੱਚੋਂ ਅਸੀਂ ਇਹ ਕਹਿੰਦੇ ਆ ਕਿ ਕਿਸਾਨੀ ਦੇ ਉੱਤੇ ਸਾਰਾ ਸਾਡਾ ਦਾਰੋਮਦਾਰ ਆ, ਸਾਡੇ ਬੱਚੇ ਜੇ ਬਾਹਰ ਜਾਣ ਲੱਗੇ ਸੀ ਉਹ ਇਸ ਕਰਕੇ ਕਿ ਇੱਥੇ ਇੰਡਸਟਰੀ ਨਹੀਂ ਸੀ, ਜਿਹੜੀ ਬੀ ਬੀ ਐਮ ਡਬਲਯੂ ਤੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਇੰਡਸਟਰੀਆਂ ਦਾ ਸਮਝੌਤਾ ਕਰਕੇ ਲੈ ਕੇ ਆਏ ਸੀ, ਉਹ ਕਿਤੇ ਦਿਸਦੀਆਂ ਨਹੀਂ। ਸੋ ਲਾਸਟ ਤੇ ਮੈਂ ਇੱਕੋ ਗੱਲ ਹੀ ਕਹਿਣੀ ਚਾਹੁੰਦਾ ਕਿ ਚਾਹੇ ਉਹ ਸਾਢੇ ਪੰਜ ਸੌ ਏਕੜ ਜ਼ਮੀਨ ਮੋਗੇ ਜ਼ਿਲ੍ਹੇ ਦੀ ਹੈ, ਚਾਹੇ ਉਹ ਪੱਚੀ ਹਜ਼ਾਰ ਏਕੜ ਦੇ ਕਰੀਬ ਲੁਧਿਆਣੇ ਦੀ ਹੈ, ਜਾਂ ਦੂਜਿਆਂ ਜਿਹੜੇ ਸ਼ਹਿਰਾਂ ਦੀਆਂ ਜ਼ਿਲ੍ਹਿਆਂ ਦੀਆਂ ਜ਼ਮੀਨਾਂ ਹੈਗੀਆਂ, ਇੱਕੋ ਹੀ ਗੱਲ ਮੈਂ ਕਹਿਣੀ ਚਾਹੁੰਦਾ, ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਵਿਪਨ ਉਕਾੜਾ ਜੀ ਨੇ ਇਹ ਗੱਲ ਕਹੀ ਹੈ ਕਿ ਸਰਕਾਰ ਨੇ ਕਿਹਾ ਕਿ ਅਸੀਂ ਉਹਦੇ ਵਿੱਚ ਉਹਨਾਂ ਦੀ ਭਾਗੀਦਾਰੀ ਰੱਖਾਂਗੇ, ਚਾਰ ਗੁਣਾ ਉਹਨਾਂ ਨੂੰ ਪ੍ਰੋਫਿਟ ਦੇਵਾਂਗੇ। ਚਾਰ ਗੁਣਾ ਪ੍ਰੋਫਿਟ ਜੇ ਉਹਨਾਂ ਨੂੰ ਅੱਜ ਜ਼ਮੀਨ ਦਾ ਜੋ ਮੁੱਲ ਹੈਗਾ, ਸਰਕਾਰੀ ਨਹੀਂ ਜੋ ਪ੍ਰਾਈਵੇਟ ਮੁੱਲ ਹੈਗਾ, ਉਹਦੇ ਤੋਂ ਚਾਰ ਗੁਣਾ ਪੈਸੇ ਅੱਜ ਉਹਨਾਂ ਨੂੰ ਪੇ ਕਰਦੇ ਆ, ਤਾਂ ਕਿ ਅਗਲਾ ਆਪਣੀ ਜ਼ਮੀਨ ਇੱਥੋਂ ਵੇਚ ਕੇ ਕਿਤੇ ਹੋਰ ਥਾਂ ਤੇ ਲੈ ਸਕਦਾ ਹੋਵੇ ਚਾਰ ਗੁਣਾ। ਫਿਰ ਤਾਂ ਅਸੀਂ ਇਹ ਗੱਲ ਕਹੀਏ ਕਿ ਇਹ ਕਿਸਾਨ ਹਿਤੈਸ਼ੀ। ਜੇ ਤੁਸੀਂ ਇਹ ਗੱਲ ਕਹੋ ਕਿ ਅੱਜ ਦੀ ਤੁਹਾਡੀ ਜ਼ਮੀਨ ਲਈ ਗਈ, ਜਦੋਂ ਡਿਵੈਲਪ ਹੋਈ ਉਦੋਂ ਤੁਹਾਨੂੰ ਪਲਾਟ ਦੇਵਾਂਗੇ, ਉਦੋਂ ਤੁਹਾਨੂੰ ਰਿਹਾਇਸ਼ੀ ਘਰ ਦੇਵਾਂਗੇ, ਤਾਂ ਬੱਚੇ ਤਾਂ ਸਾਡੇ ਪਹਿਲਾਂ ਹੀ ਸਾਰੇ ਬਾਹਰ ਚਲ ਗਏ, ਉਹ ਰਿਹਾਇਸ਼ੀ ਘਰ ਤਾਂ ਪਹਿਲਾਂ ਜਿੰਦੇ ਲੱਗੇ ਪਏ ਆ। ਉਹ ਰਿਹਾਇਸ਼ੀ ਘਰ ਤੇ ਉਹ ਪਲਾਟ ਕਿਸਾਨ ਨੇ ਕੀ ਕਰਨਾ, ਜਿਹਨੇ ਫਸਲ ਬੀਜਣੀ ਆ, ਵੇਚਣੀ ਆ, ਉਹਦੇ ਚੋਂ ਕਮਾਈ ਕਰਨੀ, ਉਹਦੇ ਚੋਂ ਪਰਿਵਾਰ ਪਾਲਣਾ, ਉਹਦੇ ਚੋਂ ਪੰਜਾਬ ਪਾਲਣਾ। ਸੋ ਮੈਂ ਇੰਨੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਸਾਰਿਆਂ ਦੇ ਥਰੂ ਕਿ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਲੋਕ ਹਿਤੈਸ਼ੀ ਕਹਿੰਦੀਆਂ ਸੀ, ਉਹ ਉੱਠਣ, ਜਾਗਣ ਔਰ ਬੀਜੇਪੀ ਉਹਨਾਂ ਦੇ ਨਾਲ ਆ, ਤਾਂ ਕਿ ਅਸੀਂ ਪੰਜਾਬ ਦੀ ਖੇਤੀ ਨੂੰ, ਪੰਜਾਬ ਦੀ ਜ਼ਮੀਨ ਨੂੰ ਇਸ ਕੋਝੀ ਸਾਜ਼ਿਸ਼ ਤੋਂ ਬਚਾ ਸਕੀਏ ਜਿਹੜੀ ਦਿੱਲੀ ਵਾਲਿਆਂ ਨੇ ਆ ਕੇ ਪੰਜਾਬ ਨੂੰ ਲੁੱਟਣ ਵਾਸਤੇ, ਇੱਥੋਂ ਪੈਸੇ ਗਰਾਉਣ ਵਾਸਤੇ ਇੱਕ ਇਹੋ ਜਿਹਾ ਛੜਯੰਤਰ ਰਚਿਆ, ਤਾਂ ਕਿ ਉਹ ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਉਹਨਾਂ ਨੂੰ ਲੰਬੇ ਲਾਰੇ ਲਾ ਕੇ ਕਿ ਉਦੋਂ ਨੂੰ ਤੁਹਾਨੂੰ ਦੇ ਦਿਆਂਗੇ ਕੋਈ ਪੰਜ, ਦਸ, ਵੀਹ ਸਾਲਾਂ ਬਾਅਦ ਜਦੋਂ ਉੱਥੇ ਡਿਵੈਲਪਮੈਂਟ ਹੋਣੀ ਹੈ। ਤੇ ਉਹ ਜਿਹੜੀ ਜ਼ਮੀਨ ਹੈ, ਮੈਨੂੰ ਇਸ ਗੱਲ ਦਾ ਖਦਸ਼ਾ ਕਿ ਇਹਨਾਂ ਨੇ ਪ੍ਰਾਈਵੇਟ ਪਲੇਅਰਸ ਨੂੰ ਵੇਚ ਕੇ ਕਰੋੜਾਂ ਰੁਪਈਏ ਇਕੱਠੇ ਕਰਕੇ ਦਿੱਲੀ ਵਾਲਾ ਜਹਾਜ਼ ਫੜ ਲੈਣਾ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹ ਗੱਲ ਤੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ, ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਇਹਨਾਂ ਮਨਸੂਬਿਆਂ ਦੇ ਨਾਲ ਪੰਜਾਬ ਨੂੰ ਇੰਨੇ ਮਾੜੇ ਹਾਲਾਤਾਂ ਵਿੱਚ ਨਾ ਧੱਕੋ ਕਿ ਮੁੜ ਕੇ ਲੋਕ ਤੁਹਾਨੂੰ ਤਾਂ ਮੂੰਹ ਨਾ ਲਾਉਣ, ਜਦ ਕਿ ਜਾਂਦੇ ਜਾਂਦੇ ਤੁਸੀਂ ਪੰਜਾਬ ਹੀ ਮਾਰ ਕੇ ਚੱਲ ਜਾਓ। ਬਹੁਤ ਧੰਨਵਾਦ।
ਆ ਉਹੀ ਪਰਪਸ ਹੈ ਜਿਹੜੇ ਕਿ ਦਿੱਲੀ ਦੇ ਆਕਾ ਨੇ ਸੈੱਟ ਕੀਤੇ ਹੋਏ ਹੈ। ਆ ਉਹੀ ਪਰਪਸ ਹੈ, ਕਿਸੇ ਨੂੰ ਕਾਰਪੋਰੇਟ ਕੋਈ ਹਸਪੀਟਲ ਲਈ, ਵੱਡੇ ਹਸਪੀਟਲ ਲਈ ਦੇ ਦਿੱਤੀ ਜਾਊ, ਕੋਈ ਮੈਡੀਕਲ ਕਾਲਜ ਲਈ ਦੇ ਦਿੱਤੀ ਜਾਊ, ਜਿਹੜੇ ਬੰਦੇ ਪ੍ਰਾਈਵੇਟ ਪਲੇਅਰਸ ਨੂੰ ਸੇਲ ਕਰਨ ਦੀ ਤਿਆਰੀ ਤੇ ਕੰਮ ਸ਼ੁਰੂ ਹੋਇਆ ਹੋਇਆ ਹੈ। ਪੰਜਾਬ ਨੂੰ ਡਿਵੈਲਪ ਨਹੀਂ ਕਰਨਾ ਚਾਹੁੰਦੇ ਆ, ਪੰਜਾਬ ਨੂੰ ਲੁੱਟਣਾ ਚਾਹੁੰਦੇ ਹੈ। ਆ ਪੰਜਾਬ ਨੂੰ ਲੁੱਟ ਕੇ ਇੱਥੋਂ ਦਾ ਪੈਸਾ, ਸਾਰਾ ਇੱਥੋਂ ਦਾ ਪੈਸਾ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੇ ਹੈ ਤੇ ਸਾਡੇ ਕਿਸਾਨਾਂ ਨੂੰ ਤੇ ਸਾਡੇ ਗਰੀਬ ਭਰਾਵਾਂ ਨੂੰ ਆਹ ਦਰ ਦਰ ਦੀਆਂ ਠੋਕਰਾਂ ਖਾ ਕੇ ਮੁਫਤ ਦੇ ਬਿਜਲੀ ਕਨੈਕਸ਼ਨ, ਮੁਫਤ ਹਜ਼ਾਰ ਰੁਪਏ ਝਾਂਸਾ ਦੇ ਕੇ ਤੇ ਮੁਫਤ ਦੀਆਂ ਚੀਜ਼ਾਂ ਤੇ ਦੁਬਾਰਾ ਆਪਣੀ ਰਾਜਨੀਤੀ ਚਮਕਾ ਕੇ ਉਹਨਾਂ ਤੇ ਆਪਣੀ ਰਾਜਨੀਤੀ ਕਰਨਾ ਚਾਹੁੰਦੇ ਆ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਆਹੀ ਬੇਨਤੀ ਹੈ ਵੀ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਮੀਡੀਆ ਜਿਹੜਾ ਹਮੇਸ਼ਾ ਹੀ ਇੱਕ ਤਰ੍ਹਾਂ ਦਾ strong pillar pillar of the democracy ਜਿਹੜਾ ਮੰਨਿਆ ਜਾਂਦਾ ਹੈ, ਤੇ ਤੁਸੀਂ ਅਗਰ ਇਹਦੇ ਵਿੱਚ ਸਾਡੀ ਮੁਹਿੰਮ 'ਚ ਸਾਡਾ ਸਾਥ ਦਿਓਗੇ ਤਾਂ ਅਸੀਂ ਆਪਣੇ ਪੰਜਾਬ ਨੂੰ ਜ਼ਰੂਰ ਬਚਾ ਸਕਾਂਗੇ।